ਇੱਕੀ ਮਈ ਉੱਨੀ ਸੌ ਚੁਰਾਨਵੇਂ ਦਾ ਉਹ ਕਾਲਾ ਦਿਨ ਬੁਢਲਾਡਾ ਦੇ ਲੋਕ ਕਦੇ ਨਹੀਂ ਭੁੱਲਣਗੇ, ਜਦੋਂ ਇੱਥੋਂ ਦੇ ਬਾਬੂ ਹਿੱਤ ਅਭਿਲਾਸ਼ੀ ਸਰਵਹਿਤਕਾਰੀ ਵਿੱਦਿਆ ਮੰਦਰ ਦੇ ਦੋ ਟੀਚਰ ਅਤੇ ਬੱਚੇ ਸਕੂਲ ਤੋਂ ਖੁਸ਼ੀ-ਖੁਸ਼ੀ ਇੱਕ ਟੂਰ ਲੈ ਕੇ ਸਾਇੰਸ ਸਿਟੀ ਕਪੂਰਥਲਾ ਲਈ ਰਵਾਨਾ ਹੋਏ, ਜੋ ਘਰੋਂ ਤਾਂ ਹੱਸਦੇ ਖੇਡਦੇ ਗਏ, ਲੇਕਿਨ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਦ ਉਹਨਾਂ ਦੀ ਵੈਨ ਜਲੰਧਰ ਨੇੜੇ ਪਰਾਗਪੁਰ ਚੁੰਗੀ ਕੋਲ ਪਹੁੰਚੀ, ਤਾਂ ਇਹ ਬੱਚਿਆਂ ਦੀ ਵੈਨ ਇੱਕ ਟਰੱਕ ਨਾਲ ਹਾਦਸਾ ਗ੍ਰਸਤ ਹੋ ਗਈ, ਜਿਸ ਦੇ ਵਿੱਚ ਦੋ ਟੀਚਰ, ਸੱਤ ਬੱਚੇ, ਇੱਕ ਡਰਾਈਵਰ ਅਤੇ ਗੱਡੀ ਮਾਲਕ ਨੂੰ ਮੌਤ ਨੇ ਆਪਣੀ ਬੁੱਕਲ ਵਿੱਚ ਲੈ ਲਿਆ। ਅੱਜ ਉਹਨਾਂ ਦੀ ਯਾਦ ਵਿੱਚ ਇਕੱਤੀਵੀਂ ਬਰਸੀ ਬੁਢਲਾਡਾ ਦੇ ਫਵਾਰਾ ਚੌਂਕ ਵਿੱਚ ਮਨਾਈ ਗਈ। ਇਹ ਫਵਾਰਾ ਚੌਂਕ ਇੰਨਾ ਸਕੂਲੀ ਬੱਚਿਆਂ ਦੀ ਯਾਦ ਵਿੱਚ ਬਣਿਆ ਹੋਇਆ ਹੈ, ਜਿਸ ਦੀ ਦੇਖਰੇਖ ਇੱਥੋਂ ਦੀ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਲਗਾਤਾਰ ਕਰਦੀ ਆ ਰਹੀ ਹੈ।
ਦੀਦੀ ਸ਼੍ਰੀਮਤੀ ਕਮਲੇਸ਼ ਲੂਜਾ ਅਮਰ ਹੈ, ਅਮਰ ਹੈ। ਭਈਆ ਵਿਸ਼ਾਲ ਦੀਦੀ ਸਵੀਟੀ ਸਿੰਗਲਾ ਅਮਰ ਹੈ, ਅਮਰ ਹੈ। ਦੀਦੀ ਨੇਹਾ ਜੈਨ ਅਮਰ ਹੈ, ਅਮਰ ਹੈ। ਦੀਦੀ ਨੇਹਾ ਜੈਨ ਅਮਰ ਹੈ, ਅਮਰ ਹੈ। ਭਈਆ ਚਨਾਸ਼ ਅਮਰ ਹੈ, ਅਮਰ ਹੈ। ਭਈਆ ਚਨਾਸ਼ ਅਮਰ ਹੈ, ਅਮਰ ਹੈ। ਭਈਆ ਦੀਪਾਂਸ਼ੂ ਵਰਮਾ ਅਮਰ ਹੈ, ਅਮਰ ਹੈ। ਭਈਆ ਦੀਪਾਂਸ਼ੂ ਵਰਮਾ ਅਮਰ ਹੈ, ਅਮਰ ਹੈ। ਦੀਦੀ ਸ਼੍ਰੀਮਤੀ ਰਾਧਾ ਵਰਮਾ ਅਮਰ ਹੈ, ਅਮਰ ਹੈ। ਦੀਦੀ ਸ਼੍ਰੀਮਤੀ ਕਮਲੇਸ਼ ਲੂਜਾ ਅਮਰ ਹੈ, ਅਮਰ ਹੈ। ਭਈਆ ਵਿਸ਼ਾਲ ਯਾਦਵ ਅਮਰ ਹੈ, ਅਮਰ ਹੈ।
ਬੁਢਲਾਡਾ ਸ਼ਹਿਰ ਦੇ ਵਿੱਚ ਇੱਕੀ ਮਈ ਉੱਨੀ ਸੌ ਚੁਰਾਨਵੇਂ ਦਾ ਇੱਕ ਕਾਲਾ ਦਿਵਸ ਹੈ, ਜਦੋਂ ਸਰਬਹਿਤਕਾਰੀ ਵਿੱਦਿਆ ਮੰਦਰ ਦੇ ਬੱਚੇ ਸੀ ਜਿਹੜੇ ਉਹ ਪਰਮਾਤਮਾ ਨੂੰ ਪਿਆਰੇ ਹੋ ਗਏ ਸੀਗੇ। ਨੰਨੇ ਮੁੰਨੇ ਬੱਚੇ ਸਕੂਲ ਜਾਂਦੇ ਸੀਗੇ। ਮਾਤਾ ਨੂੰ, ਪਿਤਾ ਨੂੰ, ਸਮਾਜ ਨੂੰ ਆਸ ਹੁੰਦੀ ਹੈ ਵੀ ਸਾਡੇ ਬੱਚੇ ਵੱਡੇ ਹੋ ਕੇ ਕੋਈ ਜ਼ਿੰਮੇਵਾਰ ਪਦਾਂ ਦੇ ਉੱਤੇ ਸੁਸ਼ੋਭਿਤ ਹੋਣਗੇ। ਉਹਨਾਂ ਦੇ ਪਰਿਵਾਰ ਦੇ ਸੁਪਨੇ ਅੱਧ ਵਿਚਕਾਰ ਰਹਿ ਗਏ। ਉਹਨਾਂ ਪਿਆਰੇ ਪਿਆਰੇ ਬੱਚਿਆਂ ਦੀ, ਨੰਨੇ ਮੁੰਨੇ ਬੱਚਿਆਂ ਦੀ ਯਾਦ ਦੇ ਵਿੱਚ ਜਿਹੜਾ ਫੁਆਰਾ ਇਹ ਅਸੀਂ ਬਣਾਇਆ, ਇਹਦੇ ਨਾਂ ਲਿਖੇ ਨੇ ਸਾਰਾ, ਜੋ ਟੱਪਦੇ ਆ ਉਹਨਾਂ ਦੀ ਯਾਦ ਜ਼ਿਆਦਾ ਆਉਂਦੀ ਹੈ। ਸੋ ਇਸ ਮੇਨਟੇਨ ਕਰਨ ਵਾਸਤੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇਸ ਫੁਆਰੇ ਨੂੰ ਮੇਨਟੇਨ ਕਰਨ ਵਾਸਤੇ ਜਿਹੜੇ ਕਦਮ ਉਠਾਏ ਜਾ ਰਹੇ ਨੇ, ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਵਕੀਲ ਸਾਹਿਬ ਮਦਨ ਲਾਲ ਜੀ, ਜੋ ਸਰਬਹਿਤਕਾਰੀ ਵਿੱਦਿਆ ਮੰਦਰ ਦੇ ਸਰਪ੍ਰਸਤ ਨੇ, ਕਰਤਾ ਧਰਤਾ ਨੇ। ਹਰ ਸਾਲ ਅਸੀਂ ਇਸ ਚੌਂਕ ਦੇ ਵਿੱਚ ਆ ਕੇ ਉਹਨਾਂ ਬੱਚਿਆਂ ਨੂੰ ਯਾਦ ਕਰਦੇ ਹਾਂ। ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦਿੱਤਾ ਸੀ ਉਦੋਂ ਹੀ, ਤੇ ਅਸੀਂ ਉਹਦੀ ਯਾਦ ਹੈ ਤਾਜ਼ਾ ਕਰਨ ਵਾਸਤੇ ਅਸੀਂ ਇੱਥੇ ਆਏ ਹਾਂ। ਸਾਨੂੰ ਬੜਾ ਅਫਸੋਸ ਹੈ। ਅਸੀਂ ਪ੍ਰਮਾਤਮਾ ਵੱਲੋਂ ਇਹੀ ਅਰਦਾਸ ਕਰਦੇ ਹਾਂ, ਪ੍ਰਮਾਤਮਾ ਇਹੋ ਜਿਹਾ
ਇੱਕੀ ਮਈ ਉੱਨੀ ਸੌ ਚੁਰਾਨਵੇਂ ਨੂੰ ਉਹ ਮੰਦਭਾਗਾ ਦਿਨ ਸਾਡੇ ਹਿੱਤ ਅਭਿਲਾਸ਼ੀ ਸਰਵਹਿਤਕਾਰੀ ਵਿੱਦਿਆ ਮੰਦਰ ਦੇ ਪਰਿਵਾਰ ਉੱਤੇ ਆਇਆ ਸੀ, ਜਿਸ ਵਿੱਚ ਛੋਟੇ ਛੋਟੇ ਬੱਚੇ ਗੋਸ਼ਟ ਦੀ ਟ੍ਰੇਨਿੰਗ ਲੈਣ ਵਾਸਤੇ ਛੁੱਟੀਆਂ ਦੇ ਦਿਨ ਸਨ, ਜਲੰਧਰ ਗਏ ਸੀ। ਇੱਥੋਂ ਦੀ ਜੀਪ ਸੀ, ਦੋ ਦੀਦੀਆਂ ਸੀ, ਸੱਤ ਬੱਚੇ ਸੀ। ਉਸ ਮੰਦਭਾਗੇ ਦਿਨ ਵਿੱਚ ਜਦੋਂ ਕਿ ਜਲੰਧਰ ਪਹੁੰਚਣ ਵਾਲੇ ਸਨ, ਜਲੰਧਰ ਬਾਈਪਾਸ ਉੱਤੇ ਇੱਕ ਗਲਤ ਦਿਸ਼ਾ ਤੋਂ ਉਹ ਟਰੱਕ ਆਇਆ, ਉਹ ਬੱਚਿਆਂ ਦੇ ਉਸ ਜੀਪ ਵਿੱਚ ਵੱਜਿਆ, ਜਿਸ ਨਾਲ ਸਿਰਫ ਦੋ ਬੱਚੇ ਹੀ।
ਦੀ ਡੈਥ ਹੋ ਚੁੱਕੀ ਸੀ। ਸਾਨੂੰ ਬਹੁਤ ਦੁੱਖ ਹੋਇਆ ਸੀ। ਸਾਰੇ ਗਏ। ਉਹ ਘਟਨਾ ਨੂੰ ਯਾਦ ਕਰਦੇ ਹਾਂ ਤਾਂ ਅੱਖਾਂ ਵਿੱਚੋਂ ਕਰੇ ਬੱਚੇ ਕਿੰਨੇ ਸਕੂਲ ਦੀ ਰੌਣਕ ਵਧਾਉਣ ਵਾਲੇ, ਜੋ ਬਹੁਤ ਅੱਗੇ ਵਧਣ ਵਾਲੇ ਸੀ, ਉਹ ਸਿੱਖਣ ਗਏ ਸੀ ਇਸ ਸਕੂਲ ਦੀ ਰੌਣਕ ਵਾਸਤੇ, ਇਸ ਬੱਚਿਆਂ ਦੀ, ਇਸ ਸਕੂਲ, ਇਸ ਪਰਿਵਾਰ ਦੀ ਸੇਵਾ ਕਰਨ ਵਾਸਤੇ, ਮੈਂ ਤਾਂ ਕਹੂੰਗਾ ਇਸ ਬੁਢਲਾਡੇ ਮੰਡੀ ਦੀ ਸੇਵਾ ਕਰਨ ਵਾਸਤੇ।
ਅੱਜ ਅਸੀਂ ਸ੍ਰੀ ਹਿੱਤ ਅਭਿਲਾਸ਼ੀ ਸਕੂਲ ਵਿੱਦਿਆ ਮੰਦਰ ਬੁਢਲਾਡਾ ਦੀ ਤਰਫੋਂ ਜੋ ਇੱਕੀ ਮਈ ਉੱਨੀ ਸੌ ਚੁਰਾਨਵੇਂ ਨੂੰ ਸਕੂਲ ਦੇ ਸੱਤ ਬੱਚੇ, ਦੋ ਦੀਦੀਆਂ ਅਤੇ ਉਹ ਸਾਰੇ ਇੱਕ ਮਤਲਬ ਕਿ ਵੈਨ ਦੇ ਹਾਦਸੇ ਵਿੱਚ ਸ਼ਹੀਦ ਹੋ ਗਏ ਸਨ, ਉਹਨਾਂ ਦੀ ਯਾਦ ਨੂੰ ਮਨਾਉਣ ਦੇ ਲਈ, ਤਾਜ਼ਾ ਕਰਨ ਦੇ ਲਈ ਅਸੀਂ ਉੱਥੇ ਸਕੂਲ ਦੇ ਵਿੱਚ ਹਵਨ ਵੀ ਕਰਵਾਇਆ ਜਾਂਦਾ ਹੈ। ਉਸ ਤੋਂ ਬਾਅਦ ਇਸ ਸਮਾਰਕ 'ਤੇ ਆ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਂਦੇ ਹਨ। ਇਸ ਫੁਹਾਰੇ ਦੀ ਜਿਹੜੀ ਲਗਾਤਾਰ ਸੇਵਾ ਹੈ, ਉਹ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਕੀਤੀ ਜਾ ਰਹੀ ਹੈ।
ਪਤਵੰਤੇ ਸੱਜਣਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੜਾ ਹੀ ਮੰਦਭਾਗਾ ਦਿਨ ਸੀ ਇੱਕੀ ਮਈ ਉੱਨੀ ਸੌ ਚੁਰਾਨਵੇਂ ਦਾ, ਜਿਸ ਦਿਨ ਇਹ ਹਾਦਸਾ ਵਾਪਰਿਆ। ਘੋਸ਼ ਵਰਗ ਲਈ ਸਕੂਲੋਂ ਹੀ ਜਿਵੇਂ ਇੱਕ ਜੀਪ ਦੇ ਵਿੱਚ ਸਾਡੇ ਸੱਤ ਬੱਚੇ ਤੇ ਦੋ ਦੀਦੀਆਂ ਰਵਾਨਾ ਹੋਏ। ਜਿਸ ਤਰ੍ਹਾਂ ਹੀ ਜਲੰਧਰ ਦੇ ਕੋਲ ਪ੍ਰਾਗਪੁਰ ਪਿੰਡ ਦੇ ਕੋਲ ਬੱਚੇ ਪਹੁੰਚੇ ਤਾਂ ਇਹੋ ਜਿਹਾ ਇੱਕ ਦਰਦਨਾਕ ਹਾਦਸਾ ਹੋਇਆ ਕਿ ਇੱਕ ਟਰੱਕ ਨੇ ਉਸ ਜੀਪ ਦੇ ਵਿੱਚ ਟੱਕਰ ਮਾਰੀ। ਔਨ the spot ਉਸੇ ਜਗ੍ਹਾ ਹੀ ਛੇ ਬੱਚੇ ਤੇ ਦੋ ਦੀਦੀਆਂ ਪ੍ਰਭੂ ਚਰਨਾਂ ਵਿੱਚ ਲੀਨ ਹੋ ਗਏ। ਜਦੋਂ ਉੱਥੋਂ ਬੁਢਲਾਡਾ ਮੰਡੀ ਦੇ ਵਿੱਚ ਇਹ ਸੁਨੇਹਾ ਆਇਆ ਕਿ ਇਹ ਹਾਦਸਾ ਵਾਪਰਿਆ ਹੈ, ਤਾਂ ਆਪਾਂ ਤੁਹਾਡੇ ਵਿੱਚੋਂ ਬਹੁਤ ਲੋਕ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਉਹ ਮੰਜ਼ਰ ਦੇਖਿਆ ਹੋਵੇਗਾ। ਤਾਂ ਤੁ- ਆਪਾਂ ਇਮੈਜਿਨ ਕਰ ਸਕਦੇ ਹਾਂ ਕਿ ਜਦੋਂ ਛੇ ਬੱਚਿਆਂ ਦੀਆਂ ਲਾਸ਼ਾਂ ਔਰ ਦੋ ਦੀਦੀ ਦੀਆਂ ਲਾਸ਼ਾਂ ਸਫੇਦ ਕੱਪੜਿਆਂ ਵਿੱਚ ਲਿਪਟ ਕੇ ਸਕੂਲ ਦੇ ਗਰਾਊਂਡ ਵਿੱਚ ਆਈਆਂ ਤਾਂ ਉਹ ਮੰਜ਼ਰ ਕੀ ਹੋਏਗਾ। ਅਸੀਂ ਸਿਰਫ ਇਹਨੂੰ ਸੁਣਿਆ ਹੈ, ਤੁਸੀਂ ਮੈਨੂੰ ਲੱਗਦਾ ਬਹੁਤ ਬਜ਼ੁਰਗਾਂ ਨੇ ਦੇਖਿਆ ਵੀ ਹੋਏਗੀ ਉਹ ਚੀਜ਼। ਤਾਂ ਆਪਾਂ ਸੋਚ ਨਹੀਂ ਸਕਦੇ ਵੀ ਉਸ ਟਾਈਮ ਉਹ ਕੰਡੀਸ਼ਨ ਕੀ ਬਣੀ ਹੋਏਗੀ ਬੁਢਲਾਡਾ ਮੰਡੀ ਦੇ ਲਈ। ਤਾਂ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਉਹਨਾਂ ਪਵਿੱਤਰ ਰੂਹਾਂ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਸਥਾਨ ਦੇਵੇ।
ਅੱਜ ਉਹ ਮੰਦਭਾਗਾ ਦਿਨ ਇੱਕੀ ਮਈ ਦਾ, ਜਦੋਂ ਹਿੱਤ ਪ੍ਰਵਾਸੀ ਸਰਵਹਿਤਕਾਰੀ ਵਿੱਦਿਆ ਮੰਦਰ ਦੇ ਬੱਚੇ ਸ਼ਿਵਰ ਲਾਉਣ ਲਈ ਜਲੰਧਰ ਗਏ ਸੀਗੇ, ਪਰ ਵਾਪਸ ਨਹੀਂ ਆ ਸਕੇ। ਬਹੁਤ ਹੀ ਉਸ ਦਿਨ ਦਾ ਇੱਕ ਮੰਦਭਾਗਾ ਦਿਨ ਸੀਗਾ। ਅਸੀਂ ਵੀ ਸਕੂਲ ਦੇ ਵਿੱਚ ਹੀ ਗਏ ਸੀ। ਬਹੁਤ ਹੀ ਮੰਜ਼ਰ ਦੁਖਦਾਈ ਸੀਗਾ। ਉਹਨਾਂ ਵਿੱਚੋਂ ਜੋ ਦੋ ਬੱਚੇ ਬੱਚੇ ਨੇ ਬਚੇ ਸੀ ਵਡਭਾਗੇ, ਉਹਨਾਂ ਵਿੱਚ ਇੱਕ ਸਾਡੇ ਸਾਹਮਣੇ ਰਾਜੂ ਜੀ ਖੜ੍ਹੇ ਨੇ, ਸਰਦਾਨਾ ਜੀ। ਸੋ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ ਦਿਨ ਮਨਾਇਆ ਜਾਂਦਾ ਹੈ। ਫੁਹਾਰੇ ਦੀ ਮੇਨਟੇਨ ਸਾਡੀ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਕਰ ਰਹੀ ਹੈ। ਹਰ ਸਾਲ ਇੱਕੀ ਮਈ ਤੋਂ ਪਹਿਲਾਂ ਪਹਿਲਾਂ ਇਹਦੀਆਂ ਲਾਈਟਾਂ, ਇਹਦੇ ਜੋ ਗੁਬਾਰੇ ਨੇ, ਸਾਰਿਆਂ ਨੂੰ ਨਵੇਂ ਸਿਰੇ ਤੋਂ ਲਾਇਆ ਜਾਂਦਾ ਹੈ ਜੋ ਟੁੱਟ ਜਾਂਦੇ ਨੇ, ਅਤੇ ਹੋਰ ਜੋ ਵੀ ਇਹਦੀ ਮੇਨਟੇਨ ਉਹ ਕੀਤੀ ਜਾਂਦੀ ਹੈ। ਸੋ ਇਹਨਾਂ ਬੱਚਿਆਂ ਨੂੰ ਪਰਮਾਤਮਾ ਆਪਣੇ ਚਰਨਾਂ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਬਹੁਤ ਹੀ ਦੁਖਦਾਈ ਘਟਨਾ ਸੀ, ਸਾਰਿਆਂ ਨੂੰ ਰਲ ਮਿਲ ਕੇ ਮਨਾਉਣੀ ਚਾਹੀਦੀ ਹੈ। ਦੱਸਣਾ ਚਾਹੁੰਦਾ ਸੀ ਕਿ ਸਾਡੇ ਸਤਿਕਾਰਯੋਗ ਮੈਂਬਰ ਰਮੇਸ਼ ਲੂਜਾ ਜੀ ਆਏ ਹੋਏ ਨੇ, ਜਿਨ੍ਹਾਂ ਦੀ ਸੁਪਤਨੀ ਕਮਲੇਸ਼ ਰਾਣੀ ਅਤੇ ਇੱਕ ਬੱਚਾ ਉਸ ਹਾਦਸੇ ਦੇ ਵਿੱਚ ਅਕਾਲ ਪੁਰਖ ਨੂੰ ਪਿਆਰੇ ਹੋ ਗਏ ਸਨ। ਉਹਨਾਂ ਵੱਲੋਂ ਫੁਹਾਰੇ ਦੇ ਵਾਸਤੇ ਬੜੀ ਮਦਦ ਕੀਤੀ ਜਾਂਦੀ ਹੈ। ਇਸ ਵਾਰ ਵੀ ਜੋ ਫੁਹਾਰੇ ਦੀ ਮੇਨਟੇਨ ਕੀਤੀ ਹੈ, ਇਕਵੰਜਾ ਸੌ ਰੁਪਏ ਇਹਨਾਂ ਵੱਲੋਂ ਮਾਤਾ ਗੁਜਰੀ ਭਲਾਈ ਨੂੰ ਦਿੱਤਾ ਗਿਆ ਹੈ। ਸੋ ਇਹਨਾਂ ਦਾ ਧੰਨਵਾਦ, ਜੋ ਬੱਚੇ ਦੀ ਯਾਦ ਵਿੱਚ ਇਹਨਾਂ ਨੇ ਜੋ ਇਹ ਫੁਹਾਰੇ ਨੂੰ ਚਾਲੂ ਰੱਖਣ ਵਾਸਤੇ ਮਦਦ ਕੀਤੀ ਹੈ। ਧੰਨਵਾਦ ਜੀ।